ਪੋਚਾ ਤਾਂ ਲਾਤਾ ਹੁਣ।
ਲਾਏ ਵੀਰਪਾਲ ਪੋਚਾ?
ਹਾਂ ਬੇਬੇ, ਲਾਤਾ।
ਅੱਛਾ।
ਹਾਂ।
ਉਹ ਮੰਨੂ ਕਿੱਧਰ ਗਿਆ?
ਪਤਾ ਨਹੀਂ ਬੇਬੇ, ਕਿਹਦਾ ਫੋਨ ਜਿਹਾ ਆਇਆ ਸੀਗਾ, ਫੋਨ ਜਿਹਾ ਸੁਣਦਾ ਸੁਣਦਾ ਚਲਾ ਗਿਆ।
ਬੜਾ ਉਹ ਤਾਂ ਭਾਈ ਉਹ ਹੋਇਆ, ਲੱਥ ਹੋਇਆ, ਜਮੀ ਨਹੀਂ ਕਿੱਤੇ ਕਿੱਤੇ ਲੱਗਦਾ।
ਹੋਰ ਫਿਰ ਮੇਰੀ ਕਿਹੜਾ ਉਹ ਸੁਣਦਾ ਗਾ ਬੇਬੇ?
ਹੁਣ ਅਵਤਾਰ ਨਹੀਂ ਆਉਂਦਾ ਹੈਗਾ ਛੇਤੀ ਮਹੀਨੇ ਤੋਂ ਘੱਟ 20 ਦਿਨਾਂ ਤੋਂ। ਉਹ ਮਾੜਾ ਮੋਟਾ ਉਹ ਘੂਰੇ ਕੱਪੇ ਉਹਨੂੰ।
ਉਹਨਾਂ ਤਾਂ ਫਿਰ ਹੁਣ ਆਪਦਾ ਕੰਮ ਆਗਾ, ਉਹ ਕਿੱਥੋਂ ਆ ਜਾਣਾ?
ਆਈ ਨਹੀਂ ਲੋਟ ਆਉਂਦਾ ਹੈਗਾ, ਇਹਨੂੰ ਮਾੜਾ ਜਿਹਾ ਘੂਰੋ, ਐ ਹਿਸਾਬ ਚ ਨਹੀਂ ਆਉਣਾ ਇਹ ਆਪਣੇ।
ਹੁਣ ਕਹਿ ਨਹੀਂ ਹੁੰਦਾ ਬੇਬੇ, ਕਹਿ ਤਾਂ ਦਿੰਨੇ ਆਗੇ, ਜਦੋਂ ਸੁਣਦੇ ਹੀ ਨਹੀਂਗਾ।
ਨਾ ਪੜ੍ਹਾਈ ਚ, ਨਾ ਇਹਦਾ ਦਿਮਾਗ ਖੇਤ ਚ ਲੱਗੇ, ਨਾ ਕੋਈ ਘਰ ਦੇ ਕੰਮਾਂ ਚ ਲੱਗੇ। ਇਹਨੂੰ ਚੌਂਪ ਹੀ ਨਹੀਂ ਹੈਗਾ ਕਿਸੇ ਕੰਮ ਦਾ।
ਹੋਰ ਹੁਣ ਇਹਨੇ 10 ਕਰ ਲਿਆ, ਹੁਣ ਕੋਈ ਗਾਹਾਂ ਵੀ ਕਰ ਲਏ ਵੀ ਮੈਂ ਕੀ ਕਰਨਾ ਕਰਨਾ ਹੈ।
ਵੀ ਲੈ ਹੋਰ ਹੁਣ ਹਜੇ ਤਾਂ ਬਹੁਤ ਪਈਆਂ ਨੇ, ਚਾਰ ਜਮਾਤਾਂ ਪਈਆਂ ਨੇ, ਉਹ ਚਾਰ ਕਰ ਲਏ।
ਕੀ ਪਤਾ ਗਾ ਹੁਣ ਕੀ ਕਰਦਾ ਫਿਰਦਾ ਗਾ। ਫੋਨ ਆਉਂਦਾ ਗਾ, ਫੋਨ ਜਿਹਾ ਸੁਣਦਾ ਸੁਣਦਾ ਬਾਹਰ ਨੂੰ ਤੁਰ ਗਿਆ ਭਾਈ, ਮੈਨੂੰ ਕਿਹੜਾ ਦੱਸਦਾ ਗਾ।
ਹੋਰ ਚੱਕਰਾਂ 'ਚ ਹੀ ਨਾ ਪੈ ਜੇ, ਆਪਾਂ ਤਾਂ ਕਿਤੇ ਅੰਦਰ ਹੀ ਬੈਠੇ ਰਹਿ ਜਾਈਏ।
ਹੁਣ ਆਪਾਂ ਕਿਹੜਾ ਬੇਬੇ ਮਾਂਗਰ ਫਿਰਦੇ ਆਂਗੇ ਹਨਾ, ਵੀ ਉਹਦੇ ਮਾਂਗਰ ਫਿਰਦੇ ਆਂਗੇ, ਉਹਨੂੰ ਆਪ ਨੂੰ ਇੰਨਾ ਕੁ ਚਾਹੀਦਾ।
ਘੂਰੀਏ, ਘੂਰ ਕੇ ਹਟਾਈਏ ਉਹਨੂੰ ਵੀ ਬਾਹਰ ਨਾ ਜਾਇਆ ਕਰ।
ਤੁਸੀਂ ਕਹਿ ਦਿਆ ਕਰੋ ਫਿਰ ਮਾੜਾ ਮੋਟਾ, ਤੁਸੀਂ ਤਾਂ ਜਮੀ ਨੀ ਕੁਛ ਕਹਿੰਦੇ
ਚੱਲ ਕੋਈ ਨਹੀਂ, ਆਉਣ ਦੇ ਹੁਣ, ਮੈਂ ਘੂਰੂੰਗੀ ਉਹਨੂੰ। ਮੈਂ ਬਣਾਉ ਬੰਦਾ ਬਿਠਾ ਕੇ ਵੀ ਤੂੰ ਕਿੱਥੇ ਤੁਰ ਰਿਹਾ ਮੈਂ, ਤੂੰ ਦੱਸ ਕੇ ਕਿਉਂ ਨਹੀਂ ਆਂਦਾ, ਜਾਂ ਮੈਨੂੰ ਦੱਸ ਕੇ ਜਾ, ਜਾਂ ਤੂੰ ਮਾਂ ਨੂੰ ਦੱਸ ਕੇ ਜਾਏਗਾ।
ਹੋਰ ਹੁਣ? ਅਸੀਂ ਤਾਂ ਇਹ ਵੀ ਤੁਸੀਂ ਹੁਣ ਉਹਨੂੰ ਮਾੜਾ ਮੋਟਾ ਕਿਹਾ ਕਰੋ, ਤੁਸੀਂ ਤਾਂ ਜਮੀ ਨਹੀਂ ਬੋਲਦੇ ਹੁਣ। ਕੱਲੀ ਮੇਰਾ ਬੋਲੇ ਕਿੱਥੇ ਉਹ ਹੁੰਦਾਗਾ, ਮੇਰੀ ਬੜੀ ਸੁਣਦਾਗਾ।
ਕੋਈ ਨਹੀਂ। ਫਿਰ ਉਹਨੂੰ ਫੋਨ ਕਰਾਂਗੇ ਵੀ ਭਾਈ ਮੁੰਡਾ ਨਹੀਂ ਖੜਦਾ ਘਰੇ, ਤੂੰ ਭਾਵੇਂ ਦੀ ਕਿਵੇਂ ਕਰ, 2 ਦਿਨ ਲਾ ਕੇ ਜਾ।
ਆਇਆਂਗਾ, ਮੇਰੇ ਤਾਂ ਕੰਮ ਪਏ ਨੇ, ਫਿਰ ਮੈਂ ਤਾਂ ਅੰਦਰ ਆਪਦੇ ਹੁਣ ਕੰਮ ਕਰਦੀ ਹਾਂ।
ਕਰ ਲੈ।
ਬੇਬੇ ਨੂੰ ਵੀ ਫੋਨ ਆਇਆ। ਚੰਗਾ ਵੀ ਮੈਂ ਜਾਨਾ।
ਚੰਗਾ, ਫਿਰ ਉਹਨੂੰ ਵੀ ਦੇਖ ਲਈ ਕਿਤੇ।
ਉਹ ਮੇਰੀ ਕਿਹੜਾ ਮੰਨਦਾ ਬੇਬੇ, ਤੈਨੂੰ ਪਤਾ ਤਾਂ ਹੈਗਾ ਉਹਦਾ।
ਉਹ ਮੰਨਦਾ ਤਾਂ ਨਹੀਂ, ਫਿਰ ਮਾੜਾ ਮੋਟਾ ਲਾਓ ਭਾਈ ਉਹਨੂੰ ਕਹਿ ਸੁਣ ਕੇ।
ਮੈਂ ਤਾਂ ਕਿਹਾ ਸੀ 10 ਕੀਤੀ ਵੀ 11 12 ਦਾ ਕਰੀ ਲੈ ਤੂੰ।
ਉਹਦਾ ਦਾਖਲਾ ਪਰ, ਉਹ ਦਾਖਲਾ ਪਰ ਸਕੂਲ ਚ ਕੁੱਟ ਕੱਟ ਕੇ ਲਾਓ ਉਹਨੂੰ।
ਮੇਰੀ ਤਾਂ ਮੰਨਦਾ ਨਹੀਂ, ਮੇਰੇ ਤਾਂ ਮੂਹਰੇ ਬੋਲਦਾ ਉਹ।
ਬੋਲਦਾ ਤਾਂ ਹੈਗਾ ਮੂਹਰੇ, ਸਾਦੇ ਤੇਰੇ ਚਾਚੇ ਨੂੰ, ਉਹਦੇ ਨਾਲ ਕਰਦੇ ਗੱਲ।
ਚੱਲ ਮੈਂ ਜੇ ਹੋਇਆ, ਮੈਂ ਹੁਣ ਅੱਡੇ ਕੰਨੀ ਜਾਨਾ, ਜੇ ਉੱਥੇ ਫਿਰਦਾ ਭੇਜ ਦੂੰਗਾ।
ਹਾਂ, ਉਹਨੂੰ ਭੇਜੀ। ਉਹ ਤੜਕੇ ਦੀ ਚਾਹ ਦੀ ਘੁੱਟ ਪੀ ਕੇ ਗਿਆ, ਮੁੜ ਕੇ ਆਇਆ ਨਹੀਂ ਹੈਗਾ।
ਰੋਟੀ ਵੀ ਨਹੀਂ ਖਾਧੀ?
ਨਾ, ਕੁਛ ਨਹੀਂ ਖਾਧਾ ਹੈਗਾ।
ਚੱਲ ਮੈਂ ਕਹਿ ਦਿੰਦਾ ਉਹਨੂੰ ਜੇ ਹੋਇਆ।
ਆਏ ਉਹਨੂੰ ਭੇਜ ਘਰੇ। ਉਰੇ ਆ ਵੇ, ਕਿੱਧਰੋਂ ਆਇਆ ਤੂੰ?
ਇੱਥੇ ਹੀ ਸੀਗਾ ਮੈਂ, ਕਿੱਧਰ ਜਾਣਾ?
ਇੱਥੇ ਦੀ ਤੜਕੇ ਦੀ ਚਾਹ ਦੀ ਘੁੱਟ ਪੀ ਕੇ ਗਿਆਗਾ।
ਉਹ ਮੈਨੂੰ ਕੰਮ ਸੀ ਮਾੜਾ ਜਿਹਾ, ਮੁੰਡੇ ਨਾਲ ਗਿਆ ਸੀਗਾ।
ਹਾਂ।
ਉਹ ਗਿਆ ਸੀ, ਕੰਮ ਸੀਗਾ, ਦੋਸਤ ਨਾਲ ਗਿਆ ਸੀ।
ਨਾ ਤੂੰ ਹੁਣ ਕੋਈ ਪੜ੍ਹਨ ਦਾ ਕੋਈ ਕਰਦਾ ਹੀ ਨਹੀਂ ਢੰਗ।
ਪੜਨ ਦਾ, ਪੜ ਕੇ ਕੌਣ ਕੀ ਬਣ ਗਿਆ ਅੱਜ?
ਉਹ ਮੁੰਡਾ ਕਿਵੇਂ ਤੇਰੀ ਭਾਈ ਦਾ ਕਰਦਾ ਹੈ, ਇਲੈਕਸ਼ਨ ਲੱਗ ਗਿਆ, ਪੜ੍ਹ ਕੇ ਕਰਨਾ।
ਉਹ ਮੈਂ ਤਾਂ ਯਾਰ ਉਹ ਦੇਖਦਾਗਾ, ਖੇਤੀ ਕਰਾਂਗੇ।
ਕੀ? ਉਹ ਖੇਤੀ ਨਾਲ ਅੱਗੇ ਤਾਂ ਮਟਾਰੀਆਂ ਪੈ ਗਈਆਂ, ਹੁਣ ਪੈ ਜਾਣਗੀਆਂ ਕੋਠੀਆਂ।
ਉਹ ਖੇਤੀ ਵਰਗੀ ਰੀਸ ਨਹੀਂ ਹੈਗੀ।
ਆ ਰੀਸ ਨਹੀਂ ਹੈਗੀ, ਬਹੁਤ ਡਹਿਰ ਹੈ ਨਾ ਤੇਰੇ ਕੋਲ, ਬਾਹਲੇ ਕਿੱਲੇ ਨੇ।
ਉਹ ਕੁਛ ਨਹੀਂ ਹੁੰਦਾ, ਹੁਣ ਬਾਹਰ ਸਾਰੇ ਹੀ ਜਾਈ ਜਾਂਦੇ ਨੇ, ਕਿਸੇ ਦਾ ਕੁਛ ਨਹੀਂ ਬਣਦਾਗਾ।
ਫਿਰ ਪੜ੍ਹ ਲੈ, ਤੂੰ ਪੜ੍ਹ ਲੈ, ਇੱਥੇ ਕੀ ਕੋਈ ਕੰਮ ਨਹੀਂ ਮਿਲਦਾ, ਇੱਥੇ ਮਿਲ ਜੂ ਕੋਈ।
ਉਹ ਅੱਜ ਤੱਕ ਕਿਹਨੂੰ ਮਿਲਿਆਗਾ? ਮਿਲਿਆ ਕਿਸੇ ਨੂੰ ਬਿਜੀ ਵਿਹੜੇ ਚ?
ਬਥੇਰਾ ਪ੍ਰਾਈਵੇਟ ਲੱਗ ਜੂਗਾ।
ਉਹ ਨਹੀਂ, ਖੇਤੀ ਵਰਗਾ ਧੰਦਾ ਨਹੀਂ ਹੈਗਾ।
ਅੱਲਾ, ਖੇਤੀ ਵਰਗਾ ਧੰਦਾ ਨਹੀਂ ਹੈਗਾ, ਤੂੰ ਖੇਤ ਕੇ ਇੱਥੇ ਬੈਠਾ ਰਿਹਾ ਕਰੇਗਾ ਮੈਂ ਕੰਡਿਆਂ ਨਾਲ।
ਪਹਿਲਾਂ ਮੈਂ ਕਿੱਥੇ ਕਿਹੜੇ ਮਸਟੰਡਿਆਂ ਨਾਲ ਦੇਖ ਲਿਆ ਤੂੰ?
ਮੈਨੂੰ ਪਤਾ ਹੈਗਾ, ਤੂੰ ਦਾ ਪੜਨ ਲੱਗ ਜਾ, ਦਾਖਲਾ ਭਰ।
ਕੋਈ ਨਹੀਂ ਯਾਰ, ਉਹੀ ਦੇਖ ਦਿਆਂਗੇ, ਕੋਈ ਨਹੀਂ।
ਦੇਖਦਾ ਦੁਖਦਾ ਨਹੀਂ ਹੈਗਾ, ਮੈਨੂੰ ਪਤਾ ਤੇਰਾ। ਤੂੰ ਪੜਨ ਲੱਗ ਜਾ, ਦਾਖਲਾ ਭਰ ਦੇ।
ਕਿੱਧਰ ਗਿਆ ਸੀਗਾ ਵੇ ਤੂੰ? ਤੜਕੇ ਦੀ ਪੀ ਕੇ ਚਾਹ ਗਿਆਗਾ, ਕੋਈ ਕੰਮ ਨੂੰ ਹੱਥ ਪਾ ਲਿਆ ਕਰ।
ਆ ਵੀ ਲੈ ਚੜੀ ਚੜਾਈ ਮੇਰੀ ਤੇ ਆ ਗਈ, ਮੇਰੀ ਤੇ ਆਇਆ ਕਰੋ ਸਾਰਾ ਟੱਬਰ। ਮੈਂ ਕੀ ਕਸੂਰ ਕੀ ਆ ਮੇਰਾ, ਮੈਨੂੰ ਐਂ ਤਾਂ ਦੱਸ ਦਿਓ।
ਹਜੇ ਤੇਰਾ ਕਸੂਰ ਹੀ ਨਹੀਂ।
ਉਹ ਫਿਰ ਮੈਂ ਵਗ ਗਿਆ, ਕਿੱਡੀ ਗੱਲ ਹੋ ਗਈ?
ਤੂੰ ਘਰ ਦੇ ਕੰਮ ਕਰ ਲੈ।
ਉਹ ਯਾਰ ਕੰਮ ਹੋਈ ਜਾਂਦੇ ਨੇ ਕੰਮ, ਤੁਸੀਂ ਕਾਹਦੇ ਵਾਸਤੇ ਹੋ? ਕੰਮ ਕਰੀ ਜਾਓ।
ਹੁਣ 10ਵੀਂ ਕਰ ਲਈ, ਕੋਈ ਗਾਹਾਂ ਵੀ ਕੁਛ ਕਰ ਲੈ।
ਉਹ ਗਾਹਾਂ ਯਾਰ ਦੇਖਦੇ ਆਂਗੇ, ਮੈਂ ਤਾਂ ਆਪ ਇਹਨੂੰ ਆ ਵੀ ਆਹੀ ਗੱਲ ਪੈ ਰਹੀ, ਮੈਂ ਖੇਤੀ ਦਾ ਸੋਚਣਾ, ਕੋਈ ਗੱਲ ਨਹੀਂ ਕਰਾਂਗੇ।
ਨਾ ਤੇਰੇ ਤਾਂ ਮੋੜ ਨਾ ਸੁੰਨੇ ਹੋ ਜਾਣਾ।
ਕਿੱਥੇ ਮੋੜਾਂ ਤੇ ਦੇਖ ਲਿਆ ਮੈਨੂੰ ਤੁਸੀਂ?
ਤੇ ਹੋਰ ਤੂੰ ਕਿੱਥੇ ਧੱਕੇ ਖਾ ਕੇ ਆਏਗਾ?
ਮੈਨੂੰ ਘਰੇ ਜੋੜਦੇ ਨਹੀਂ ਹੈਗੇ ਤੁਸੀਂ।
ਅਸੀਂ ਕਿਉਂ ਨਹੀਂ ਜਰਦੇ? ਤੇਰੇ ਲੱਛਣ ਨਹੀਂ ਹੈਗੇ, ਤੇਰੇ ਲੱਛਣ ਨਹੀਂ ਹੈਗੇ ਘਰੇ ਰਹਿਣ ਵਾਲੇ।
ਬੁਰਾ ਲੱਗਦਾ ਘਰੇ ਬੈਠਾ ਮੈਂ। ਹੁਣ ਤੁਹਾਨੂੰ ਆਇਆ ਹੋਗਾ ਵੀ ਇਹ ਘਰੇ ਕਿਉਂ ਆ ਗਿਆ।
ਉਹ ਤੇਰੇ ਤਾਏ ਦਾ ਪੁੱਤ ਹੈਗਾ, ਪਲੱਸ 2 ਤੋਂ ਬਾਅਦ ਆਈਲੈਟਸ ਕਰੀ ਜਾਂਦਾ ਹੈਗਾ, ਤੇ ਤੇਰਾ ਦਿਮਾਗ ਨਹੀਂ ਖੁੱਲਦਾ?
ਉਹ ਯਾਰ ਕਰੀ ਜਾਂਦਾ ਫਿਰ, ਕੋਈ ਨਹੀਂ, ਕਰ ਲੈਣ ਦੇ ਉਹਨੂੰ, ਦੇਖੀ ਜਾਊਗੀ।
ਮੋਟੇ ਦਿਮਾਗ ਦੇ ਆ।
ਨਾਲੇ ਉਹ ਲੱਲਰ ਲਾ ਦੂ ਨਾਲੇ ਕਰਕੇ ਆਈ ਲੜ।
ਆ ਕੀ ਇਹ ਤੋਂ ਬਾਅਦ ਕੀ ਦੇਖੇਗਾ? ਤੇ ਨੰਬਰ ਲਾਊਗਾ ਹੀ, ਤੇਰੇ ਨਾਲ ਤਾਂ ਉਹ ਚ ਬਾਹਲੇ ਗੁਣ ਨੇ, ਤੇਰੇ ਚ ਇੱਕ ਵੀ ਨਹੀਂ। ਬੇਬੇ ਬੋਲ ਨਾ।
ਉਹ ਮਾਲ ਪਸ਼ੂ ਸਾਂਭ ਲੈ, ਪਾਣੀ ਪੈ ਦੇ ਕਾ ਫੌੜੇ ਨਾ ਗੋਹਾ ਹਟਾ ਦੇ।
ਮਾਂ ਪਸ਼ੂਆਂ ਨੂੰ ਤਾਂ ਮੈਂ ਰੱਖੀ ਹੋਈ ਆ ਇਹਨਾਂ ਨੇ ਨੌਕਰਾਣੀ, ਤੇ ਇਹ ਤਾਂ ਮੋੜਾਂ ਤੇ ਬੈਠਣ ਨੂੰ ਰੱਖੇ ਹੋਏ ਨੇ।
ਬਈ ਯਾਰ ਤੁਸੀਂ ਆਪਦਾ ਮੈਂ ਤਾਂ ਇੱਥੋਂ ਨਹੀਂ ਬੈਠਿਆ ਜਾਂਦਾ ਤੁਹਾਡੇ, ਮੈਥੋਂ ਨਹੀਂ ਬੈਠਿਆ।
ਹਾਂ, ਤਾਂ ਮੋੜਾਂ ਤੇ ਬੈਠਣ ਨੂੰ ਰੱਖਿਆ ਹੋਇਆ ਹੈਗਾ। ਆ ਲੈ ਬੇਬੇ, ਚਾਹ ਪੀ ਲੋ। ਹੁਣ ਭੱਜ ਗਿਆ ਇਹ ਰੁੱਸ ਕੇ ਰੱਬ ਕਿਸੇ ਨੂੰ ਹੋਰ, ਤੇਰੀ ਮੈਂ ਨਹੀਂ ਚੱਲਦੀ ਚੁੱਲਦੀ ਫਿਰਦਾ ਹੈਗਾ ਭੌਂਕਦਾ ਕੁੱਤਿਆਂ ਵਾਂਗੂ।
ਮੈਂ ਤਾਂ ਹੀ ਬੈਠੂ ਫਿਰ ਮੋੜਾਂ ਤੇ, ਕਰ ਲਓ ਜਿਹੜਾ ਕੁਛ ਹੁੰਦਾ ਹੁਣ।
ਲੈ ਇਹਨੂੰ ਕੀ ਹੋ ਗਿਆ? ਜਾ ਕੇ ਦੇਖਦੇ ਆ ਭਲਾ ਕੀ ਹੋ ਗਿਆ ਤੋਏ ਬਾਹਰ ਹੀ ਰੌਲਾ ਜਿਹਾ ਪਾਈ ਜਾਂਦਾ ਸੀਗਾ।
ਕੁਛ ਨਹੀਂ ਹੋਇਆ ਤਾਈ, ਬਸ ਬਸ ਕੁਛ ਨਹੀਂ ਹੋਇਆ, ਤੂੰ ਵਗ ਜਾ ਕੋਈ।
ਹੋਰ? ਤਾਂ ਵੀ ਪੁੱਤ ਕੀ ਹੋ ਗਿਆ?
ਉਹ ਕੁਛ ਨਹੀਂ, ਮੇਰੀ ਮੰਮੀ ਹੋ ਰਹੀ ਆ, ਮੰਮੀ ਤੇ ਬੇਬੇ ਦੋਨੇ ਮਗਰ ਪੈ ਗਈਆਂ।
ਕਾਹਤੋਂ?
ਉਹੀ ਕਹਿੰਦੀਆਂ ਹਾਂ ਤੂੰ ਕਹਿੰਦੇ ਬਾਹਰ ਵਗ ਗਿਆ ਲੈ।
ਚੱਲ ਕੋਈ ਨਾ ਪੁੱਤ, ਬਾਹਰੇ ਵੀ ਬਾਹਰ ਜਾਂਦੇ ਹੁੰਦੇ, ਘਰੇ ਰਹਿੰਦੇ ਹੁੰਦੇ ਨੇਗੇ।
ਉਹ ਮੈਂ ਕਿਧਰੇ ਗਿਆਗਾ, ਤੂੰ ਵੀ ਤਾਈ ਉਹਨਾਂ ਵਾਂਗੂ ਲੱਗ ਗਈ ਫਿਰ।
ਫਿਰ ਐਂ ਸਮਝਾਉਂਦੇ ਨੇ ਪੁੱਤ, ਸਮਝਣਾ ਵੀ ਚਾਹੀਦਾਗਾ, ਆਏਂ ਨਹੀਂ ਜਾਂਦੇ ਹੁੰਦੇ ਬਾਹਰ।
ਓ ਯਾਰ ਤੁਸੀਂ ਆ ਸਾਰਾ ਟੱਬਰ ਮੇਰੀ ਮਗਰ ਬਾਤ ਪੈ ਰਹੇ ਹੋਗੇ।
ਨਾ ਕੋਈ ਨਾ ਪੁੱਤ, ਕੋਈ ਚਾਹ ਪਾਣੀ ਪੀਤਾ, ਰੋਟੀ ਟੁੱਕਾ?
ਕੁਛ ਨਹੀਂ ਦਿੱਤਾ ਮੈਨੂੰ ਕਿਸੇ ਨੇ, ਕੁਛ ਨਹੀਂ ਪੁੱਛਿਆ ਵਾ, ਤੜਕੇ ਕੇਰਾਂ ਚਾਹ ਪੀ ਕੇ ਗਿਆ ਸੀਗਾ।
ਮੈਂ ਲਿਆਉਣੀ ਆ, ਤੂੰ ਖਾ ਲਈ ਚੰਗਾ, ਰੋਟੀ ਖਾ ਲਈ।
ਲਿਆ ਦੇ ਕੋਈ ਨੀ, ਚੰਗਾ।
ਹੋਰ ਗੁੱਸੇ ਨਹੀਂ ਹੁੰਦੇ ਹੁੰਦੇ, ਸਿਆਣਾ ਪੁੱਤ ਬਣਦੇ ਹੁੰਦੇ ਆ। ਲੈ ਖਵਾਵਾਂ ਬੋਲੇ ਜੀ ਨੂੰ ਰੋਟੀ ਵਟਿਆ ਕੇ, ਇਹ ਤਾਂ ਉਹੀ ਗੁੱਸੇ ਹੋ ਜਾਂਦਾ। ਲੈ ਪੁੱਤ ਰੋਟੀ ਖਾ ਲਾ,
ਲਿਆ ਦੇ।
ਲੈ ਫੜ।
ਇਹ ਤਾਂ ਮੈਨੂੰ ਰੋਟੀ ਵੀ ਨਹੀਂ ਪੁੱਛਦੇ, ਦੇਖ ਲੈ।
ਚੱਲ ਕੋਈ ਨਾ ਪੁੱਤ, ਗੁੱਸੇ ਨਹੀਂ ਹੁੰਦੇ ਹੁੰਦੇ, ਉਹ ਤੇਰੇ ਭਲਾਈ ਦੇ ਬਾਰੇ ਕਹਿੰਦੇ ਨੇਗੇ।
ਉਹ ਭਲਾਈ ਦੇ ਮਾਰੇ ਮੈਂ ਤਾਂ ਉਹਨਾਂ ਨੂੰ ਐ ਕਹੀ, ਮੈਂ ਖੇਤੀ ਕਰੂੰ ਮੈਂ ਤਾਂ।
ਖੇਤੀ 'ਚ ਪੁੱਤ ਕੁਛ ਨਹੀਂ ਪਿਆਗਾ, ਤੂੰ ਪੜ੍ਹ ਲਾ।
ਉਹ ਤਾਈ, ਖੇਤੀ ਖੇਤੀ ਕਿਉਂ ਨਹੀਂ ਚੰਗੀ ਹੈਗੀ? ਤੂੰ ਵੀ ਉਹਨਾਂ ਵਰਗੀ, ਉਹਨਾਂ ਵਾਂਗੂ ਲੱਗ ਗਈ। ਖੇਤੀ 'ਚ ਸਾਰਾ ਕੁਝ ਹੀ ਹੈਗਾ।
ਪੜ੍ਹਾਈ ਵੀ ਪੁੱਤ ਫੇਰ ਹੀ ਹੈਗਾ, ਖੇਤੀ ਵੀ ਫੇਰ ਕਰੇਗਾ ਜੇ ਪੜ੍ਹਾਈ ਕਰੇਗਾ। ਜੇ 12 ਤੂੰ ਕਰ ਲੈ, ਫੇਰ ਆਪਾਂ ਖੇਤੀ ਦਾ ਦੇਖ ਲਾਂਗੇ, ਜਾਂ ਕੋਈ ਕੋਈ ਨੌਕਰੀ ਮਿਲ ਜਾਂਦੀ ਹੈਗੀ। ਖੇਤੀ 'ਚ ਹੈ ਵੀ ਕੀ ਹੈਗਾ?
ਉਹ ਖੇਤੀ 'ਚ ਸਾਰਾ ਕੁਝ ਹੀ ਹੈ ਤਾਈ, ਉਹਨਾਂ ਵਾਂਗੂ ਤੂੰ ਲੱਗ ਗਈ।
ਤੂੰ ਮੈਨੂੰ ਐ ਦੱਸ, ਤੇ ਤਾਏ ਨੇ ਤੇ ਪਿਓ ਨੇ ਕੀ ਕਰ ਲਿਆ ਚੋਂ? ਦੇ ਹੁਣ ਉਹ ਬਾਹਰ ਗਏ ਨੇ ਤਾਂ ਮਾੜੀ ਜਿਹੀ ਰੋਟੀ ਚੱਜ ਦੀ ਖਾਂਦੇ ਆਪਾਂ। ਘਰੇ ਕਿੱਥੇ ਆ, ਦੋ ਦੋ ਕਿੱਲੇ ਨੇ ਆਪਣੇ ਕੋਲੇ।
ਉਹ ਕੁਝ ਨਹੀਂ ਹੁੰਦਾ, ਫਿਰ ਸਾਰਾ ਕੁਝ ਹੀ ਬਣ ਜਾਂਦਾ ਗਾ। ਮਿਹਨਤ ਤਾਂ ਸਾਰੇ ਕੰਮ 'ਚ ਹੀ ਹੁੰਦੀ ਹੈਗੀ।
ਮਿਹਨਤ ਤਾਂ ਹੁੰਦੀ ਆ ਪੁੱਤ, ਤੂੰ ਐਂ ਨਾ ਫਿਰਦਾ ਰਿਹਾ ਕਰ। ਆ ਦੇਖੀ ਤੇਰਾ ਅੱਖਾਂ ਜੀਆਂ ਕਿਵੇਂ ਲੱਗਦੀਆਂ ਨੇ ਮੈਨੂੰ।
ਉਹ ਅੱਖਾਂ ਨੂੰ ਕੀ ਹੋਇਆ ਗਾ?
ਹੋਰ ਆ, ਦੇਖ ਤਾਂ ਲੈ।
ਨਹੀਂ, ਅੱਖਾਂ ਨੂੰ ਕੁਝ ਉਹਦਾ ਉਹੀ ਮਛਲੀ ਜੀ ਵਾਲੀ ਹੈਗੀ ਮੌਸਮ ਕਰਕੇ।
ਨਾ ਪੁੱਤ, ਐ ਨਾ ਫਿਰਿਆ ਕਰ, ਮੇਰਾ ਸਿਆਣਾ ਪੁੱਤਾਂਗਾ ਤੂੰ ਤਾਂ। ਨਾਲੇ ਤਾਂ ਗੌਰ ਕਰ ਪੁੱਤ ਬਣ ਕੇ, ਤੇਰੀ ਮੰਮੀ ਤੇ ਦਾਦੀ ਤੇਰੇ ਭਲੇ ਨੂੰ ਕਹਿੰਦੀਆਂ ਨੇਗੀਆਂ।
ਕੋਈ ਨਹੀਂ ਤਾਈ। ਠੀਕ ਆ ਤਾਈ, ਕੋਈ ਨਹੀਂ।
ਹੋਰ ਆ, ਮੈਨੂੰ ਤਾਂ ਤੇਰੀ ਸੋਚ ਲੱਗੀ ਰਹਿੰਦੀ ਹੈਗੀ 24 ਘੰਟੇ, ਮੈਂ ਤਾਂ ਤੇਰੀ ਫਿਕਰ ਕਰਦੀ ਹੈਗੀ।
ਕੋਈ ਨੀ।
ਸਿਆਣਾ ਪੁੱਤ ਬਣ ਜਾ, ਨਾਲੇ ਨਾ ਆਪਦੇ ਗੌਰ ਕਰ, ਮੈਨੂੰ ਤਾਂ ਤੈਨੂੰ ਹੋਰ ਹੀ ਲੱਗੀ ਜਾਂਦੀਆਂ ਨੇ ਅੱਖਾਂ ਜੀਆਂ।
ਉਹ ਨਹੀਂ, ਅੱਖਾਂ ਨੂੰ ਮਛਰੀ ਵਾਲੀ ਹੈਗੀ, ਮੌਸਮ ਕਰਕੇ ਬਾਹਲਾ ਹੋਆ।
ਚੱਲ ਠੀਕ ਆ, ਰੋਟੀ ਖਾ ਲੈ ਫਿਰ ਤੂੰ।
ਹਾਂ, ਠੀਕ ਆ ਤਾਈ।
ਫਿਰ ਮੈਂ ਹੋਰ ਕੰਮ ਕਰ ਲਾਂ, ਚੰਗਾ?
ਠੀਕ ਆ ਤਾਈ।
ਬਾਹਲਾ ਭੜਕਦੇ ਨਹੀਂ ਹੁੰਦੇ ਪੁੱਤ, ਸਿਆਣੇ ਬਣਦੇ ਹੁੰਦੇ ਆ।
ਉਹ ਯਾਰ, ਅੱਖਾਂ ਸੱਚੀ ਲਾਲ ਹੋ ਰਹੀਆਂ ਨੇ। ਇੱਕ ਤਾਂ ਕੈਪਸੂਲ ਖਾਧਾ ਅੱਜ, ਇਹਦੇ ਨਾਲ ਹੀ ਹੋ ਗਈਆਂ ਥੋੜੀਆਂ ਥੋੜੀਆਂ ਜੀ ਨੇ, ਊਈਂ ਲੱਗਾ ਤਾਈ ਨੂੰ।
ਮੰਮੀ।
ਹਾਂ ਪੁੱਤ।
ਚਾਹ ਲਿਆ, ਅੰਦਰ ਹੀ ਲਿਆ ਮੰਮੀ।
ਚੱਲ ਬੈਠ ਪੁੱਤ, ਮੈਂ ਲਿਆਉਣੀ ਆ।
ਰੋਟੀ ਵੀ ਲੈ ਆਈ, ਬਾਅਦ ਚ ਚੱਲ ਕੇ ਚਾਹ ਲਿਆ।
ਠੀਕ ਆ ਪੁੱਤ। ਚਾਹ ਤਾਂ ਚੱਲ ਪਾ ਲਿਆ। ਲੈ ਪੁੱਤ ਚਾਹ।
ਮੰਮੀ, ਪੇਪਰ ਭਰਦਾ ਫਿਰ ਮੈਂ।
ਫਿਰ ਤੇਰੀ ਤਿਆਰੀ ਹੈਗੀ ਹੁਣ?
ਹਾਂ, ਵਧੀਆ ਜਮਾ, ਅਗਲੇ ਮਹੀਨੇ ਭਰ ਦਿੰਨਾ।
ਹਾਂ ਚੱਲ, ਨਾਲੇ ਹੋਰ ਤਿਆਰੀ ਹੋ ਜੂ ਹਨਾ।
ਤੇ ਨਾਲੇ ਮੈਂ ਤਾਂ ਤੈਨੂੰ ਇੱਕ ਗੱਲ ਦੱਸਣੀ ਸੀ।
ਹਾਂ।
ਜਦੋਂ ਮੈਂ ਸਵੇਰੇ ਗਿਆਗਾ, ਮੈਨੂੰ ਬੇਬੇ ਕਹਿੰਦੀ ਸੀਗੀ ਵੀ ਮੰਨੂ ਨੂੰ ਭੇਜ ਦੀ ਜੇ ਉੱਥੇ ਹੋਇਆ ਉਹ।
ਹੂੰ। ਅੱਛਾ।
ਤੇ ਉਹ ਉਹਨਾਂ ਦਾ ਮੁੰਡਾ ਨਹੀਂ ਹੈਗਾ ਆਪਣਾ, ਹਣੀ ਨਹੀਂ ਹੈਗਾ?
ਹੂੰ।
ਉਹ ਉਹਦੇ ਨਾਲ ਫਿਰਦਾ ਸੀਗਾ ਮੰਨੂ। ਉਹਦਾ ਮੁੰਡਾ ਹੈ ਨਹੀਂਗਾ ਚੱਜ ਦਾ, ਮੈਂ ਦੱਸਾਂ ਤੈਨੂੰ। ਨਾਲੇ ਤਾਂ ਉਹ ਵੀ ਆਪਣਾ ਜੇਲਾਂ ਜੂਲਾਂ 'ਚ ਨਾਮ ਜਿਹਾ ਉਹਦਾ ਬਾਬਾ ਆਇਆ ਹੋਇਆ।
ਅੱਛਾ।
ਤੇ ਨਾਲੇ ਉਹ ਨਸ਼ੇ ਪੱਤੇ ਵਾਲੇ ਕਰਦਾ, ਜੇਲਾਂ 'ਚ ਵੀ ਨਾ ਤਾਂ ਆਇਆ ਸੀ ਇਹ, ਪਤਾ ਨਹੀਂ ਗੋਲੀਆਂ ਗੋਲੀਆਂ ਫੜੀਆਂ ਗਈਆਂ ਸੀ ਉਹ ਤੋਂ।
ਅੱਛਾ।
ਹਾਂ, ਚਿੱਟਾ ਚੁੱਟਾ ਵੇਚਦਾ ਗਾ। ਤੂੰ ਐ ਕਰੀ, ਚਾਚੀ ਨੂੰ ਦੱਸ ਦੀ।
ਨਾ ਪੁੱਤ, ਉਹਨੂੰ ਨਾ ਦੱਸੀ ਹਜੇ, ਇਹਨੂੰ ਮੈਂ ਆਪੇ ਹੀ ਸਮਝਾ ਲੂੰ। ਅੱਜ ਘਰੇ ਵੀ ਰੌਲਾ ਪਹਿਲਾਂ ਪਿਆ ਸੀਗਾ ਦਣੀ।
ਹੂੰ।
ਤੇ ਤੜਕੇ ਕਦੋਂ ਆਏਗਾ ਉਦੋਂ ਤੇਰੀ ਦਾਦੀ ਬੋਲੀ, ਨਾਲੇ ਉਹਦੀ ਮਾਂ ਬੋਲੀ।
ਫਿਰ ਮੈਂ ਮਸਾਂ ਤਾਂ ਰੋਟੀ।
ਉਹ ਫੇਰ ਹੀ ਸੁਧਰੂਗਾ ਇਹ, ਮੈਂ ਤੈਨੂੰ ਦੱਸਦਾ, ਇਹ ਵਿਗੜ ਜੂਗਾ ਇਹ।
ਨਾ ਕੋਈ ਨਾ ਪੁੱਤ, ਮੈਂ ਸਮਝਾ ਲੂੰਗੀ, ਇੰਨੇ ਇਹ ਸਮਝ ਜੂਗਾ।
ਮਰਜ਼ੀ ਹੈ ਤੇਰੀ, ਮੈਂ ਤਾਂ ਕਹਿਣਾ ਵੀ ਚਾਚੀ ਨੂੰ ਦੱਸ ਦੇ।
ਹਾਂ, ਉਹ ਮੈਨੂੰ ਵੀ ਅੱਖਾਂ ਆਈਆਂ ਤਾਂ ਹੋਰੂ ਲੱਗੀ। ਮੈਂ ਆਖਿਆ ਸੀ, ਮੈਂ ਕਿਹਾ ਤੇਰੀਆਂ ਅੱਖਾਂ ਲਾਲ ਲਈਆਂ, ਕਹਿੰਦਾ ਨਾ ਤੈਨੂੰ ਤਾਂ ਊਂ ਹੀ ਲੱਗਦਾ ਤਾਈ। ਕੋਈ ਨਾ ਮੈਂ ਸਮਝਾ ਲੂੰਗੀ, ਹਜੇ ਆਪਾਂ ਤੇ ਤਾਈ ਮੰਮੀ।
ਕਰੀ ਕਰੀ ਆ ਹੁਣ?
ਹੁਣ ਉਹ ਘਰੇ ਪਿਆ ਸੀ ਉੱਧਰ।
ਫਿਰ ਉਹਨੂੰ ਹੁਣੀ ਕਹਿ ਕੇ ਆ ਵੀ ਉਹਦੇ ਨਾਲ ਨਾ ਰਲਿਆ ਕਰ।
ਨਾ ਕੋਈ ਨਾ, ਮੈਂ ਉਹਨੂੰ ਸਮਝਾ ਦੂੰ।
ਹੋਰ ਨਾ ਕੱਢੂਗਾ ਹੋਰ ਨਵਾਂ ਕੋਈ।
ਨਾ ਕੋਈ ਨਾ ਪੁੱਤ, ਤੂੰ ਚਾਹ ਪੀ ਲੈ, ਤੂੰ ਆਪਦੀ ਪੜ੍ਹਾਈ ਤੇ ਗੌਰ ਕਰ, ਆਪਾਂ ਸਮਝਾ ਲਾਂਗੇ ਉਹਨੂੰ।
ਚੱਲ ਮੈਨੂੰ ਫਿਰ ਰੋਟੀ ਲੈ ਦੀ ਆ, ਚਾਹ ਪੀ ਲਾ ਕੇ ਮੈਂ।
ਠੀਕ ਆ ਪੁੱਤ, ਕੋਈ ਨਾ ਮੈਂ ਸਮਝਾ ਦੂੰ। ਚੰਗਾ, ਦੱਸੀ ਨਾ ਉਹਨੂੰ ਤੇ ਚਾਚੀ ਨੂੰ।
ਨਾ ਨਾ, ਮੈਂ ਦੱਸ ਕੇ ਕੀ ਲੈਣਾ, ਚੰਗਾ ਜੀ।
ਠੀਕ ਆ। ਲੈ ਦੇਖ ਲਾ, ਪਿਆ ਗਾ ਸੁੱਤਾ। ਮਨੂ ਪੁੱਤ, ਸੌਂ ਗਿਆ ਸੀਗਾ?
ਹਾਂ ਹਾਂ ਬਈ।
ਸੌਂ ਗਿਆ ਸੀਗਾ?
ਹਾਂ ਸੌਂ, ਕੀ ਹੋ ਗਿਆ?
ਹੋਇਆ ਤਾਂ ਕੁਛ ਨਹੀਂਗਾ, ਮੈਂ ਤਾਂ ਤੇਰੇ ਨਾਲ ਗੱਲ ਜੀ ਕਰਨੀ ਸੀ ਥੋੜੀ ਜੀ।
ਹੂੰ। ਕੀ ਹੋ ਗਿਆ?
ਹੋਣਾ ਤਾਂ ਕੀ ਆ, ਆਪਣਾ ਉਹ ਆਇਆ ਸੀ ਗੁਰੀ, ਉਹਨੇ ਮੈਨੂੰ ਆ ਕੇ ਦੱਸਿਆ ਵੀ ਤੂੰ ਹਣੀ ਨਾਲ ਫਿਰਦਾ ਸੀ ਉਹਨਾਂ ਨਾਲ।
ਹੂੰ। ਹਣੀ ਨਾਲ ਫਿਰਦਾ ਹੀ, ਫਿਰ ਕੀ ਹੋ ਗਿਆ?
ਪੁੱਤ ਉਹ ਹੈ ਨਹੀਂ ਕੰਮ ਦਾ ਬੰਦਾ।
ਉਹ ਮੈਨੂੰ ਪਤਾ ਹੀ ਆ ਕੌਣ ਕੰਮ ਦਾ ਕੌਣ ਨਹੀਂ ਯਾਰ, ਇਹਨੂੰ ਕੀ ਪਤਾ ਹੈਗਾ, ਇਹਨੇ ਕਿ ਕਿਤੇ ਪਿੰਡ ਵੜਿਆ ਕਦੇ ਇਹ?
ਪਿੰਡ ਕਿਉਂ ਨਹੀਂ ਵੜੇਗਾ? ਪਤਾ ਉਹ ਨਸ਼ੇ ਕਿੰਨੇ ਕਰਦਾਗਾ, ਕਿੰਨੇ ਉਹ ਨਸ਼ੇ ਵੇਚਦਾ, ਕਈ ਵਾਰੀ ਉਹ ਜੇਲ੍ਹ 'ਚ ਵਗ ਗਿਆ।
ਉਹ ਕੁਛ ਨਹੀਂ, ਮੈਨੂੰ ਸਾਰਾ ਪਤਾ ਹੀ ਆ ਮੈਂ ਕਿਹਦੇ ਨਾਲ ਰਲਣਾ ਕਿਹਦੇ ਨਾਲ ਨਹੀਂ ਰਲਣਾ, ਮੈਨੂੰ ਇੰਨੀਆਂ ਮੱਤਾਂ ਨਾ ਦਿਆ ਕਰ।
ਪੁੱਤ ਉਹਦੀ ਸੰਗਤ ਮਾੜੀ ਆ, ਤੂੰ ਰਹਿਣ ਦੇ।
ਉਹ ਨਹੀਂ, ਮੈਂ ਐ ਨਹੀਂ ਤਾਈ ਰਲਿਆ ਸੀ, ਮੈਂ ਤਾਂ ਊਂ ਖੜਾ ਸੀ ਉੱਥੇ ਅੱਡੇ ਤੇ।
ਮੇਰੀ ਗੱਲ ਸੁਣ ਲੈ, ਮੈਂ ਤੇਰੀ ਮੰਮੀ ਨੂੰ ਦੱਸਿਆ, ਤੇਰੀ ਦਾਦੀ ਨੂੰ ਦੱਸਿਆ, ਤੇਰੇ ਪਿਓ ਨੂੰ ਦੱਸਿਆ, ਆਪਣੇ ਘਰੇ ਕਿਸੇ ਨੂੰ ਨਹੀਂ ਪਤਾ।
ਫਿਰ ਪਤੇ ਨੂੰ ਮੈਂ ਕੀ ਕਰਤਾ ਇਹ ਆ?
ਆਹ ਦੇਖ ਤੇਰੀਆਂ ਅੱਖਾਂ ਕਿਵੇਂ ਹੋ ਰਹੀਆਂ ਨੇਗੀਆਂ।
ਅੱਖਾਂ ਅੱਛਾ ਮੈਂ ਨਸ਼ਾ ਕਰਦਾ?
ਮੈਨੂੰ ਤਾਂ ਲੱਗਦੀ ਹੈ ਸ਼ੱਕ।
ਆਹੀ ਗੱਲ ਫਿਰ ਤਾਈ, ਤੂੰ ਉਹਨਾਂ ਨਾਲ ਹੀ ਰਲ ਗਈ ਤੂੰ ਵੀ ਫਿਰ।
ਮੈਂ ਨਹੀਂ ਰਲੀ ਪੁੱਤ, ਮੈਂ ਤੇਰੀ ਸਾਈਡ ਤੇ ਆਂਗੀ, ਮੈਂ ਤੈਨੂੰ ਸਮਝਾਉਣੀ ਆਂਗੀ। ਮੈਂ ਤਾਂ ਗੁਰੀ ਦਾ ਮੂੰਹ ਬੰਨਿਆਗਾ ਵੀ ਉਹਨਾਂ ਕੋਲੇ ਗੱਲ ਨਾ ਕਰ। ਕਦੋਂ ਤੇਰੀ ਸੰਗਤ ਉਹਨਾਂ ਨੇ ਦੇਖ ਲਈ, ਤੇਰੇ ਪੈਣਗੀਆਂ ਨਾਲ ਤਾਂ।
ਉਹ ਚੱਲ ਕੋਈ ਨਹੀਂ, ਮੈਂ ਕੋਈ ਨਹੀਂ, ਕੁਛ ਨਹੀਂ ਹੋਇਆ ਉਹਦੇ ਨਾਲ, ਮੈਂ ਨਹੀਂ ਰਲਦਾ, ਠੀਕ ਹੈ, ਚੰਗਾ ਵਗ ਜਾ ਤੂੰ।
ਹਾਂ ਵਗ ਜਾ ਤੂੰ ਤਾਂ ਐ ਕਹਿ ਕੇ ਟਾਲ ਦਾਂਗਾ।
ਉਹੀ ਤਪਾਈ ਜਾਣਗੇ। ਬਸ ਕੋਈ ਨਹੀਂ, ਪਤਾ ਹੀ ਆ ਮੈਨੂੰ ਕਿਹਦੇ ਨਾਲ ਰਲਣਾ।
ਫਿਰ ਤੂੰ ਹੁਣ ਤੜਕੇ ਨਿਕਲੀ ਚੰਗਾ ਬਾਹਰ, ਮੈਂ ਸਾਰਿਆਂ ਨੂੰ ਦੱਸੂਗੀ। ਨਾਲ ਤਾਂ ਮੈਂ ਤੇਰੀ ਸਾਈਡ ਲੈਣੀ ਆ, ਨਾਲ ਮੈਨੂੰ ਪੁੱਠਾ ਬੋਲ ਦਾਂਗਾ।
ਤਪਾਈ ਜਾਣਗੇ। ਹਾਂ ਬਾਬੇ ਹਣੀ ਹੈਂ, ਪੈਸੇ ਮੇਰੇ ਕੋਲ ਕਿੱਥੇ ਨੇ ਯਾਰ? ਨਾ ਛੱਡ ਲਿਆ, ਮੇਰੇ ਕੋਲ ਕਿੱਥੇ ਯਾਰ, ਸਹੁੰ ਖਾ। ਉਹ ਯਾਰ ਫਿਰ ਐਂ ਤੂੰ ਹੁਣ ਹੱਲ ਤਾਂ ਕਰ ਹੀ ਦੇ ਕਿਸੇ ਹਿਸਾਬ ਨਾਲ, ਮੈਂ ਤੈਨੂੰ ਕਹਿ ਕੇ ਤਾਂ ਗਿਆ ਗਾ ਯਾਰ, ਹੁਣ ਪੈਸੇ ਚੱਕਾਂ ਮੈਂ?
ਉਹ ਨਹੀਂ ਯਾਰ, ਇਹਨਾਂ ਨੂੰ ਪਤਾ ਨਾ ਲੱਗ ਜੇ ਘਰੇ। ਪਹਿਲਾਂ ਮੈਨੂੰ ਸਾਰੇ ਤਾਈ ਹੁਰੀਆਂ ਕਹੀ ਜਾਂਦੇ ਨੇ, ਕਹਿੰਦੇ ਤੇਰੀ ਅੱਖਾਂ ਲਾਲ ਨੇ, ਤੂੰ ਐਂ ਲੱਗਦਾ, ਐਂ ਲੱਗਦਾ। ਉਹ ਇੱਕ ਸਾਡੇ ਵਾਲੇ ਉਹਨੇ ਗੁਰਪ੍ਰੀਤ ਨੇ ਵੱਡੇ ਨੇ ਆ ਕੇ ਦੱਸਤਾ। ਹਜੇ ਮੇਰੀ ਮੰਮੀ ਹੋਰਾਂ ਨੂੰ ਦੱਸਿਆ ਨਹੀਂ। ਚੱਲ ਤਾਈ ਤਾਂ ਕੁਛ ਨਹੀਂ ਕਹਿੰਦੀ ਗੀ। ਤੇ ਕਹਿੰਦਾ ਉਹ ਤਾਂ ਹਣੀ ਨਾਲ ਫਿਰਦਾ ਸੀ, ਹਣੀ ਤੇ ਐਂ ਪੁਲਿਸ 'ਚ ਨਾਂ ਚੱਲਦਾ ਉਹਦਾ, ਜੇਲ੍ਹਾਂ 'ਚ ਐਂ ਐਂ ਗੱਲਾਂ ਕਰੀ ਜਾਂਦੇ ਸੀ। ਉਹ ਯਾਰ ਠੀਕ ਆ, ਤੂੰ ਬਸ ਸਮਾਨ ਮੰਗਾ ਦੇ ਯਾਰ, ਫਿਰ ਮੈਂ ਪੈਸੇ ਤਾਂ ਲਿਆਉਂਗਾ ਯਾਰ, ਕਿਵੇਂ ਤਾਂ ਹੱਲ ਕਰੂੰਗਾ ਹੀ। ਚੱਲ ਠੀਕ ਆ, ਚੰਗਾ ਬਾਬੇ। ਉਹ ਯਾਰ ਆ ਵੀ ਪੰਗਾ ਹੀ ਪੈ ਗਿਆ ਯਾਰ, ਪੈਸੇ ਕਿੱਥੋਂ ਮਿਲਣੇ ਆ ਯਾਰ? ਉਰੋਂ ਵੀ ਨਹੀਂ ਮਿਲਣੇ ਤੇ ਰਸੋਈ 'ਚ ਦੇਖਾਂ ਡੱਬੇ ਡੁੱਬੇ 'ਚ ਪਏ ਹੋਣ, ਕੋਈ ਹੋਵੇ ਵੀ ਨਾ ਯਾਰ। ਇੱਥੇ ਦੇਖਦਾ ਕਿਤੇ ਕੋਈ ਬੁੜੀ ਵੀ ਨਹੀਂ ਹੈਗੀ। ਚੱਲ। 500 ਤਾਂ ਪਿਆ ਵੀ। ਹੋਰ ਨਹੀਂ ਹੈਗੇ ਉਰੇ ਫਿਰ। ਇੰਨੇ ਕੁ ਨਾਲ ਤਾਂ ਸਰਨਾ ਹੀ ਨਹੀਂ। ਪਹਿਲਾਂ ਵੀ ਦੇਣੇ ਨੇ ਉਹਨੇ, ਸਮਾਨ ਹੀ ਨਹੀਂ ਦੇਣਾ ਯਾਰ ਫਿਰ ਪੈਸੇ। ਤਾਈ ਵਾਲੇ ਕਮਰੇ 'ਚ ਦੇਖਾਂ, 500 ਤਾਂ ਹੱਲ ਹੀ ਹੋਇਆ ਤਾਂ ਆ ਵੀ ਸੁੱਤਾ ਹੀ ਪਿਆ ਵਾ।
ਰੋਟੀ ਰੂਟੀ ਫੜਾਈ ਤੇ ਇਹਨੂੰ?
ਚੱਕ ਕੇ ਖਾ ਲੂਗਾ ਬੇਬੇ, ਰੋਟੀ ਵੀ ਨਹੀਂ ਖਾ ਸਕਦਾ ਜਦੋਂ ਉਹ
ਜੀ ਰੋਟੀ ਨਹੀਂ ਚੱਕ ਕੇ ਖਾ ਸਕਦਾ, ਖਵਾ ਦਿੰਦੀ।
ਤੇ ਰੋਟੀਆਂ ਫੜਾਉਣ ਨੂੰ ਕੰਮ 'ਚ ਥੱਕਿਆ ਹੋਇਆ ਹੈਗਾ। ਉਰੇ ਆਵੇ, ਹੁਣ ਤਾਂ ਗਿਆ ਸੀ, ਹੁਣ ਫੇਰ ਬਾਹਰ ਨੂੰ ਚੱਕ ਲਿਆ ਬੂਥਾ।
ਉਹ ਮੈਂ ਕੀ ਕਿਹਾ ਤੁਹਾਨੂੰ ਫਿਰ? ਹੁਣ ਮੈਂ ਕਰਾਂ ਕੀ ਘਰੇ? ਕੋਈ ਕੰਮ ਹੈ ਹੁਣ ਤੁਹਾਡੇ?
ਤੇ ਕੰਮ ਬਥੇਰੇ ਨੇਗੇ, ਖੇਤ ਜਾ ਕੇ ਕਣਕ ਕੁਣਕ ਦੇਖ ਲੈ।
ਨਾਲੇ ਤਾਂ ਕਹਿੰਦੇ ਖੇਤੀ 'ਚ ਪੈ ਜਾਣਾ ਤੂੰ।
ਤੇ ਫਿਰ ਤੂੰ ਵਿਹਲਾ ਫਿਰਦਾ ਰਿਹਾ ਡੋਰ ਡੋਰ ਕਰਦਾ।
ਉਹ ਕੋਈ ਨਹੀਂ, ਫਿਰ ਕੰਮ ਵੀ ਕੰਮ ਦੇ ਟਾਈਮ ਹੀ ਹੋਊਗਾ, ਕੋਈ ਨਹੀਂ ਕਰ ਲੂੰਗਾ ਮੈਂ।
ਹਜੇ ਕੰਮ ਦਾ ਟਾਈਮ ਹੀ ਨਹੀਂ ਹੈਗਾ।
ਉਹ ਮੈਂ ਮਾੜਾ ਜਾ ਕੇ ਆਉਣਾ, ਮੈਨੂੰ ਕੰਮ ਆਗਾ।
ਤੂੰ ਕਿੱਥੇ ਜਾਣਾ ਹੈ?
ਉਹ ਯਾਰ ਮੈਂ ਤੁਹਾਨੂੰ ਸਾਰਾ ਕੁਝ ਦੱਸ ਕੇ ਜਾਇਆ ਕਰਾਂ, ਹੁਣ ਮੈਂ ਨਿਆਣਾ ਗਾ?
ਤੂੰ ਅੰਦਰ ਜਾ ਕੇ ਪੈ ਜਾ, ਤਾਂ ਪਿਆ ਵੀ ਨਹੀਂ ਜਾਂਦਾ ਵਿਹਲੇ।
ਅੰਦਰ ਵੀ ਆਇਆਗਾ, ਫਿਰ ਕੀ ਹੋ ਗਿਆ ਜੇ ਹੁਣ ਜਾਣਾਗਾ?
ਤੂੰ ਤਾਂ ਸਾਰਾ ਦਿਨ ਹੀ ਫਿਰਦਾ ਰਹਿਣਾ ਹੈ। ਹੁਣ ਨਹੀਂ, ਸਾਰਾ ਦਿਨ ਹੀ ਤੇਰੇ ਤਾਂ ਗੇੜੇ ਨੇ।
ਉਹ ਹੁਣ ਮੈਂ ਤੁਹਾਨੂੰ ਸਾਰਾ ਕੁਝ ਦੱਸ ਕੇ ਜਾਇਆ ਕਰਾਂ?
ਮੈਨੂੰ ਤਾਂ ਨਾ ਦੱਸ, ਬੇਬੇ ਨੂੰ ਤਾਂ ਦੱਸ ਜਾਇਆ ਕਰ, ਘਰ 'ਚ ਵੱਡੀ ਹੈਗੀ।
ਉਹ ਦੱਸਣ ਨੂੰ ਮੈਂ ਕਿੱਧਰ ਜਾਣਾਗਾ? ਉਰੀ ਆ ਮੈਂ, ਕਿਤੇ ਨਹੀਂ ਜਾਂਦਾ, ਮੈਂ ਇੱਥੇ ਹੀ ਆ, ਕੋਈ ਗੱਲ ਨਹੀਂ, ਆ ਗਿਆ ਅੱਧੇ ਪੌਣੇ
ਇੱਥੇ ਇੱਥੇ ਕਰੀ ਜਾਇਆ ਕਰ, ਕੋਈ ਨਾ ਥੇ ਹੈ ਨਹੀਂ ਇੱਥੇ ਦਾ।
ਉਹ ਯਾਰ ਮੈਂ ਹੁਣ ਸਾਰਾ ਦਿਨ ਹੀ ਤੁਹਾਡੇ ਨਾਲ ਭਕਾਈ ਮਾਰੀ ਜਾਵਾਂ?
ਮੇਰੀ ਗੱਲ ਸੁਣ, ਜਿਹੜੇ ਬੇਲੜ ਫਿਰਦੇ ਨੇ ਨਾ, ਇਹ ਤਾਂ ਲੋਕਾਂ ਤੋਂ ਕਹਾਉਂਦੇ ਨੇ ਬੇਲੜ, ਨਾਲੇ ਕੋਈ ਕਿੱਤਾ ਫੜ ਲੈ, ਕੋਈ ਇਹ ਕੰਮ ਦਾ ਲੜ ਲੈ ਲੈ, ਐ ਫਿਰਨ 'ਚ ਕੋਈ ਫਾਇਦਾ ਨਹੀਂ, ਬਾਹਰ ਫਿਰਨ 'ਚ ਕੋਈ ਤੰਤ ਨਹੀਂ ਹੈਗਾ।
ਮੈਨੂੰ ਰੋਟੀ ਟੁੱਕ ਪੁੱਛਿਆ ਕਿਸੇ ਨੇ?
ਤੂੰ ਰੋਟੀ ਖਾ ਲੈ, ਰੋਟੀ ਮੈਂ ਅੱਗੇ ਪੁੱਛ ਕੇ ਹਟੀ ਆਂ।
ਦੇਤੀ ਮੈਨੂੰ ਤਾਈ ਨੇ ਰੋਟੀ, ਤੁਸੀਂ ਤਾਂ ਨਹੀਂ ਪੁੱਛਿਆ।
ਮੈਂ ਇਹਨੂੰ ਕਿਹਾ ਤੀ, ਮੈਂ ਕਿਹਾ ਰੋਟੀ ਖਵਾਤੀ, ਕਹਿੰਦੀ ਕਿ ਆਪੇ ਚੱਕ ਕੇ ਖਾ ਲੂ।
ਉਹ ਯਾਰ ਬਸ ਆਪਦਾ ਕੰਮ ਕਰੋ ਯਾਰ, ਮੈਂ ਤਾਂ ਜਾਨਾ ਗਾ।
ਹਾਂ, ਉਹ ਮੋੜ ਤੇ ਨਾ ਫਰਕ ਪੈ ਜੇ, ਉੱਥੇ ਕੁੱਟ ਲੈ ਜਾ ਕੇ ਤਾਸ, ਉਹ ਨਸ਼ੇੜੀਆਂ ਨਾਲ ਫਿਰਦਾ ਰਹੇ, ਹੋਰ ਤਾਂ ਕੋਈ ਕੰਮ ਨਹੀਂ, ਆਹੀ ਕੰਮ ਰਹਿ ਗਿਆ ਤੇਰੇ ਪੱਲੇ 'ਚ।
ਕੁੜੇ ਤਾਂ ਸੱਚੀ ਮੈਨੂੰ ਤਾਂ ਲੱਗਦਾ ਕੋਈ ਨਸ਼ੇ ਪੱਤੇ 'ਚ ਨਾ ਪੈ ਗਿਆ ਹੋਵੇ। ਵੀਰ, ਆਪਾਂ ਅੰਦਰ ਹੀ ਬੈਠਾਂਗੇ। ਵੀਰਪਾਲ, ਗੌਰ ਕਰ।
ਹੋਰ ਬੇਬੇ, ਡਰ ਤਾਂ ਮੈਨੂੰ ਵੀ ਲੱਗਦਾ ਹੈਗਾ, ਜਿਹੜਾ ਤੜਕੀ ਨਿਕਲ ਜਾਂਦਾ ਹੈ, ਕੀ ਪਤਾ ਹੈਗਾ ਹੁਣ ਕਿੱਥੇ ਖੜਦਾ, ਕਿੱਥੇ ਬਹਿੰਦਾ ਹੈ।
ਕੋਈ ਪੈਸਾ ਧੇਲੀ ਦੇਖ ਲੈ, ਕੋਈ ਹੱਲਿਆ ਤਾਂ ਨਹੀਂ ਕਿਤੇ।
ਪੈਸੇ ਧੇਲੀ ਤਾਂ ਮੈਂ ਕੋਈ ਬਾਹਰ ਤਾਂ ਧਰਿਆ ਨਹੀਂ ਸੀਗਾ ਵੀ ਉੱਥੋਂ ਹੱਲ ਜੂਗਾ।
ਵਿੜਕ ਲੈਣੀ ਤੀ ਉਹ।
ਉਹ ਤਾਂ ਚੱਲ ਦੇਖ ਲਾਂਗੇ ਕੋਈ ਨਾ, ਪਰ ਹੁਣ ਆਉਣ ਦੇ, ਉਹਦੀ ਮੈਂ ਚੰਗੀ ਤਰ੍ਹਾਂ ਕਲਾਸ ਲਾਉਂਗੀ। ਲੈ ਮੈਂ ਡੋਰੀ ਤੇ 500 ਰੁਪਇਆ ਧਰਿਆ ਸੀ ਨਾ, ਗੁਰੀ ਨੂੰ ਸੌਦਾ ਲੈਣ ਭੇਜਾਂ। ਹੈਂ, ਇੱਥੇ ਤਾਂ ਹੈ ਹੀ ਨਹੀਂਗਾ। ਹੋਰ ਤਾਂ ਕੋਈ ਘਰੇ ਨਹੀਂ ਸੀ, ਇਕੱਲਾ ਮੰਨੂ ਸੀਗਾ। ਮੰਨੂ ਗਿਆ ਬਾਹਰ ਨੂੰ, ਮੈਨੂੰ ਤਾਂ ਲੱਗਦਾ ਉਹੀ ਲੈ ਗਿਆ ਵੀਰ ਚੱਕ ਕੇ। ਨਾ ਵੀ ਇੱਥੇ ਤਾਂ ਕਿਤੇ ਵੀ ਨਹੀਂ ਹੈਗਾ। ਨਾ ਹੁਣ ਤਾਂ ਮੈਂ ਧਰ ਕੇ ਗਈ ਸੀ, 10 ਮਿੰਟ ਵੀ ਨਹੀਂ ਹੋਏ ਮੈਨੂੰ ਤਾਂ ਇੱਥੇ ਪੈਸੇ ਧਰਿਆਂ ਨੂੰ। ਉਹ ਤਾਂ ਸੱਚੀ ਹੋ ਗਈ ਗੱਲ, ਬੇਬੇ ਕਹਿੰਦੀ ਸੀ ਕੁੜੇ ਬਿੜਕ ਲੈ ਲੈ, ਪੈਸੇ ਪੂਸੇ ਤਾਂ ਨਹੀਂ ਲੈ ਗਿਆ। ਨਹੀਂ ਤਾਂ ਮੇਰੇ ਯਾਦ ਹੀ ਨਹੀਂ ਰਿਹਾ ਵੀ ਮੈਂ 500 ਧਰ ਕੇ ਆਈ ਸੀ ਜਾਲੀ ਤੇ। ਹੁਣ ਦੱਸਦੀ ਆ ਬੇਬੇ ਨੂੰ ਜਾ ਕੇ, ਮੈਂ ਤਾਂ ਦੱਸਦੀ ਆ ਬੇਬੇ ਨੂੰ, ਬੈਠੀ ਆ। ਬੇਬੇ।
ਹਾਂ।
ਉਹ ਤਾਂ ਉਹੀ ਗੱਲ ਹੋ ਗਈ।
ਕਿਹੜੀ?
ਮੈਂ ਜਾਲੀ ਤੇ ਨਾ 500 ਰੁਪਿਆ ਧਰਿਆ ਸੀਗਾ।
ਹਾਂ।
ਮੈਂ ਕਿਹਾ ਲੈ ਗੁਰੀ ਤੋਂ ਸੌਦਾ ਮੰਗਾਉਣੀ ਆ, ਉੱਥੇ ਪੈਸੇ ਨਹੀਂ ਹੈਗੇ।
ਉਹੀ ਗੱਲ ਕਰਤੀ ਨਾ ਫਿਰ।
ਹਾਂ, ਉਹ ਤਾਂ ਲੈ ਗਿਆ ਚੱਕ ਕੇ।
ਮੈਂ ਤੈਨੂੰ ਕੀ ਕਿੰਨੇ ਦੀ ਕਹਿੰਦੀ ਸੀ, ਕੁੜੇ ਤੂੰ ਪੈਸੇ ਉਹਦੇ ਹੱਥ ਥੱਲੇ ਨਾ ਰੱਖੀਂ, ਨਾ
ਹੁਣ ਮੈਨੂੰ ਕਿਹੜਾ ਐ ਪਤਾ ਸੀ ਵੀ ਉਹ ਥਾਂ ਥਾਂ ਹੱਥ ਮਾਰੂਗਾ।
ਆਉਣ ਦੇ ਫਿਰ ਡਾਂਗਾਂ ਲਾਉਣੇ ਆਪਣੇ, ਐ ਤਾਂ ਲੋਟ ਨਹੀਂ ਆਉਂਦਾ, ਫਿਰ ਕੁੱਟ ਕੇ।
ਮੈਂ ਕਰੂੰ ਅੱਜ ਉਹਦੀ ਮੁਰੰਮਤ ਸਮਾਰ ਕੇ, ਜੇ ਵਿੱਚ ਹੋਈਆਂ ਨਾ ਸੋਚ ਕੇ।
ਮੈਂ ਆਪ ਲਾਉਂ, ਤੂੰ ਵਿੱਚ ਹੋਂਗੀ।
ਆਈ ਤਾਂ ਕਹਿਣੀ ਹੈਗੀ। ਇਹ ਤਾਂ ਹੁਣ ਪਿਓ ਦਾਦੇ ਦਾ ਨਾਂ ਕੱਢੂਗਾ।
ਇਹ ਤਾਂ ਉਹ ਲੋਕਾਂ ਦੇ ਜਵਾਕ ਤਾਂ ਕੱਢਦੇ ਨੇ ਕੰਮ ਕਰਕੇ ਪਿਓ ਦਾਦੇ ਦਾ ਨਾਂ, ਇਹ ਨਸ਼ੇ ਨਾਲ ਕੱਢੂਗਾ।
ਇਹ ਤਾਂ ਹੁਣ ਪਤਾ ਹੀ ਹੈ ਬੇਬੇ, ਜਦੋਂ ਉਹ ਘਰੇ ਪੈਸੇ ਚੱਕਣ ਲੱਗ ਗਿਆ।
ਕਿੱਦੇ ਕੁ ਦਾ ਖਾਂਦਾ ਸੀ ਬਾਖਰੂ, ਕਿੱਦੇ ਕੁ ਦਾ ਜਾਂਦਾ ਸੀਗਾ, ਪਹਿਲਾਂ ਤੈਨੂੰ ਵਿੜਕ ਨਹੀਂ ਆਈ ਹੈਗੀ?
ਤੇ ਮੈਨੂੰ ਵਿੜਕ ਕੀ ਆਉਣੀ ਹੈਗੀ, ਤਾਂ ਹੀ ਤਾਂ 11ਵੀਂ ਚ ਦਾਖਲਾ ਭਰਨ ਨੂੰ ਹਾਂ ਨਹੀਂ ਕਰਦਾ।
ਤਾਂ ਹੀ ਨਹੀਂ ਕਰਦਾ, 10ਵੀਂ ਚ ਤਾਂ ਪੱਟਿਆ ਗਿਆ ਪਹਿਲਾਂ ਹੀ।
ਖਬਰੇ ਕਿੱਦੇ ਕੁ ਦੇ ਨਾਲ ਫਿਰਦਾ ਗਾ, ਕਹੇ ਜਿਹੇ ਨੇਗੇ ਉਹ ਜਿਹਦੇ ਨਾਲ ਫਿਰਦਾ, ਆਪਾਂ ਕੀ ਮਗਰ ਜਾਂਦੇ ਆ ਉਹਨਾਂ ਦੇ।
ਬੜਾ ਸਿਆਪਾ ਛਿੜ ਗਿਆ ਇਹ ਤਾਂ।
ਇਹਨੂੰ ਅੱਜ ਆਉਣ ਦੇ ਘਰੇ, ਇਹਦੀ ਦੇਖੀਂ ਮੈਂ ਰੇਲ ਬਣਾਉਂਦੀ।
ਨਾ ਰੇਲ ਤਾਂ ਬਣਾਉਂਦੀ, ਇਹਨੂੰ ਨੂੜ ਕੇ ਅੰਦਰ ਸਿੱਟੋ।
ਨਾਲੇ ਤਾਂ ਪੈਸੇ ਦਿੱਤੇ, ਉਹ ਚਿੱਤ ਜਿਹਾ ਤਾਂ ਖੜੂ ਖੜੂ ਕਰਦਾ, ਪਰ ਘਰ ਨਹੀਂ ਥਿਆਉਂਦਾ ਯਾਰ। ਨੇੜੇ ਹੀ ਆ ਗਏ ਹੁਣ ਤਾਂ ਬਸ। ਯਾਰ, ਘਰੇ ਵੀ ਕੁੱਟਣਗੇ। ਐਂ ਕਰਦਾ, ਦੇਖਿਓ ਫਿਰ ਐਂ ਕੌਣ ਕੁਛ ਕਹੂਗਾ, ਅੱਜ ਨਹੀਂ ਦਬਦਾ, ਅੱਜ ਨਹੀਂ ਦਬਦਾ।
ਕੁੱਟਣ ਵੀ ਨਾ ਉਹ ਦੇਖ ਕੇ ਵਗ ਜਾਣਾ ਐ, ਪਰ ਕੁੱਟਣੀਆਂ ਕਿਵੇਂ, ਮੈਂ ਕਿਹੜਾ ਘੱਟ ਆ, ਐ ਕਿਵੇਂ ਹੱਥ ਲਾਈ। ਓਏ ਓਏ।
ਹਾਏ ਬੂ ਮੈਂ ਮਰ ਜਾ, ਕਿਵੇਂ ਡਿੱਗਦਾ ਹੁੰਦਾ, ਮੂੰਹ ਤੇ ਮਾਰੂ ਥੱਪੜ।
ਉਹ ਮੈਂ ਕੀ ਕੀਤਾ ਯਾਰ?
ਕੀਤਾ ਨਹੀਂ ਹਜੇ ਤਾਂ ਤੇਰੇ ਕੀ ਚੱਜ ਨੇ।
ਉਹ ਮੈਨੂੰ ਉਹ ਮੈਂ ਕੀ ਕੀਤਾ ਆ? ਆਏ ਓਏ, ਮੈਨੂੰ ਕੋ ਕੁੱਟੀ ਗਏ ਜਾਂਦੇ ਯਾਰ।
ਛੱਡ ਦੇ ਮੇਰੇ।
ਓਏ ਮੈਂ ਕੀ ਕੀਤਾ ਯਾਰ? ਉਹ ਮੈਂ ਕੀਤਾ ਕੀ ਆ ਯਾਰ?
ਕੀ ਚੱਜ ਕਰਕੇ ਆਇਆ ਹੈ?
ਉਹ
ਕੀ ਹੋ ਗਿਆ?
ਹਜੇ ਤੂੰ ਹੋ ਰਿਹਾ ਪੁੱਛਦੀ ਹੈਗੀ, ਇਹ ਤੈਨੂੰ ਪੁੱਛ ਲੈ।
ਕੀ ਹੋ ਗਿਆ?
500 ਰੁਪਿਆ ਲੈ ਗਿਆ ਚੱਕ ਕੇ।
ਉਹ ਮੈਂ ਕਦੋਂ ਲੈ ਗਿਆ ਬਸ?
ਮੈਂ ਚੱਕੇਗਾ।
ਆ ਡੀੜੀ ਆ ਗਿਆ।
ਇਹ ਨਹੀਂ ਚੱਕੇਗਾ।
ਮੈਂ ਨਹੀਂ ਚੱਕਿਆ ਗਿਆ 500 ਰੁਪਏ।
ਆਹ ਦੇਖ ਕੀ ਜਲੂਸ ਕੱਢ ਕੇ ਲਿਆਇਆਗਾ। ਮੂੰਹ ਦਾ ਹਾਲ ਦੇਖੀ ਇਹਦਾ ਤਾਂ।
ਇਹ ਤਾਂ ਕੁਛ ਨਹੀਂ ਹੋਇਆਗਾ, 500 ਤਾਂ ਮੈਂ ਚੱਕਿਆਗਾ।
ਉਹ ਯਾਰ ਇੱਥੇ ਪੈਰ ਔਕੜ ਗਿਆ ਤਾਈ, ਇਹ ਕੁੱਟੀ ਜਾਂਦੀ ਹੈ।
ਹਾਂ, ਕੁੱਟੀ ਜਾਨੀ ਇਹਨੇ ਆਹ ਰੋਣ ਵਾਲੇ ਚੱਜ ਜੇ ਨਾ ਮੇਰੇ ਮੂੰਹ ਤੇ ਕਰ, ਮੂੰਹ ਤੇ ਮਾਰੂ ਚਪੇੜ।
ਸਿੰਦਰ ਦਾ ਦੇਣਾ ਸੀਗਾ।
ਉਹ ਮੈਂ
ਬਸ ਮਾਰੋ ਨਾ, ਉਹ ਸਿੰਦਰ ਦਾ ਦੇਤਾ ਮੈਂ ਚੱਕ ਕੇ।
ਉਹ ਮੈਨੂੰ ਇਹ ਕੁੱਟੀ ਜਾਂਦੀ ਹੈ ਰੇ।
ਬਸ ਬੇਟਾ ਬਸ, ਚੱਲ ਪੁੱਤ ਅੰਦਰ।
ਯਾਰ ਅੱਜ ਤਾਂ ਤੇਰੀ ਤਾਈ ਨੇ ਬਚਾਤਾ, ਏਦੂੰ ਬਾਅਦ ਦੇਖੂ ਤੇਰੇ ਨਾਲ ਕੀ ਬਣਦੀ ਹੈ।
ਮੇਰੇ ਨਾਲ ਐ ਕਿ ਬਣੂਈ?
ਬਣੂਗੀ ਤਾਂ ਹੈਗੀ।
ਥਾਣੇ 'ਚ ਵਗ ਜੂ ਮੈਂ ਨਾ ਧਰੂ।
ਹਾਂ, ਥਾਣੇ 'ਚ ਵਗ ਜੂਗਾ, ਥਾਣੇ 'ਚ ਕੀ ਕਰ ਦੇਣਗੇ? ਕੁਛ ਤੇਰੀ ਤਾਈ ਨਹੀਂ ਪੱਟਿਆ ਹੋਇਆ ਹੈ, ਇਹੀ ਚਮਲਾਉਂਦੀ ਹੈਗੀ। ਹਾਂ, ਇਸੇ ਨਹੀਂ ਪੱਟਿਆ ਹੈਗਾ, ਲੈ ਗਈ ਮੌਜ ਨਾਲ ਅੰਦਰ ਉਹਨੂੰ।
ਚੱਲ ਪੁੱਤ ਬੈਠ।
ਬਿਨਾਂ ਗੱਲ ਤੋਂ ਕਹੀ ਜਾਂਦੀਆਂ ਨੇ ਤਾਈ ਮੈਨੂੰ।
ਬਿਨਾਂ ਗੱਲ ਤੋਂ ਤਾਂ ਕਾਹਨੂੰ ਕਹਿੰਦੀਆਂ ਨੇ ਪੁੱਤ, ਤੇਥੋਂ ਆਪ ਤੋਂ ਤਾਂ ਖੜਿਆ ਨਹੀਂ ਜਾਂਦਾਗਾ। ਨਸ਼ਾ ਤਾਂ ਅੱਜ ਤੇਰਾ ਪੱਕਾ ਕੀਤਾ ਹੋਇਆ ਪੁੱਤ।
ਉਹ ਨਹੀਂ, ਮੈਂ ਤਾਂ ਬੁਖਾਰ ਦੀ ਦਵਾਈ ਲੈਣ ਗਿਆ ਸੀ, ਉਹ ਗੋਲੀਆਂ ਤੇਜ਼ ਸੀ।
ਤੇਜ਼ ਕਾਹਨੂੰ ਸੀ ਪੁੱਤ, ਉਹਨਾਂ ਨੂੰ ਸਾਰਾ ਪਤਾਗਾ, ਤੇਥੋਂ ਤੁਰਿਆ ਤਾਂ ਜਾਂਦਾ ਨਹੀਂਗਾ, ਡਿੱਗਦਾ ਤੂੰ ਫਿਰਦਾਗਾ।
ਉਹ ਤਾਂ ਤਾਈ ਠੀਕ ਆ, ਪਰ ਤੂੰ 500 ਰੁਪਇਆ ਆਪਦੇ ਸਿਰ ਕੋਲ ਲੈ, 500 ਰੁਪਏ ਤਾਂ ਮੈਂ ਹੀ ਲੈ ਕੇ ਗਿਆ ਸੀਗਾ।
500 ਪੁੱਤ ਮੈਂ ਆਪਦੇ ਸਿਰ ਤਾਂ ਲੈਤਾ ਵੀ ਤੇਰੇ ਦੁੱਗਣੀਆਂ ਪੈਣਗੀਆਂ। ਮੈਨੂੰ ਸਾਰੀ ਗੱਲ ਦਾ ਪਤਾ ਹੈਗਾ, ਉਹ ਮੈਨੂੰ ਸਾਰਾ ਪਤਾ ਹੈਗਾ। 500 ਤਾਂ ਤੈਂ ਉਹ ਚੱਕ ਲਿਆ, 1500 ਮੇਰੀ ਅਲਮਾਰੀ ਚੋਂ ਚੱਕ ਲਿਆ, ਮੈਨੂੰ ਦੇਖ ਲਿਆ ਸੀ ਮੈਂ ਤੈਨੂੰ। ਪੁੱਤ ਤੂੰ ਸੁਧਰ ਜਾ, ਆ ਨਸ਼ੇ ਪੱਤਿਆਂ 'ਚ ਕੁਛ ਨਹੀਂ ਰੱਖਿਆ। ਆਪਣਾ ਗੁਰੀ ਦੇਖ ਲਾ, ਪੜ੍ਹਦਾ ਹੈਗਾ, ਉਹਨੂੰ ਨਹੀਂ ਕੋਈ ਕੁਛ ਕਹਿੰਦਾਗਾ, ਤੇਰੇ ਉੱਤੇ ਕਿਉਂ ਲੱਗਦੇ ਨੇ ਪਤਾ ਹੈਗਾ?
ਨਾ ਤਾਈ, ਫਿਰ ਉਹਦਾ ਮੈਨੂੰ ਕੁੱਟੀ ਜਾਂਦੇ ਨੇ, ਤੂੰ ਮੈਨੂੰ ਕਿਉਂ ਨਹੀਂ ਕੁਛ ਕਿਹਾ?
ਤੈਨੂੰ ਮੈਂ ਕਿਵੇਂ ਕਹਾਂ ਪੁੱਤ, ਕਿਹੜੀ ਗੱਲ ਮੇਰੇ ਦਾ ਰਾਜ ਹੈਗਾ, ਅੰਦਰ ਰਾਜ ਹੀ ਹੈਗਾ, ਪਰ ਅੱਜ ਮੈਨੂੰ ਦੱਸਣਾ ਪਊਗਾ ਤੈਨੂੰ।
ਕੀ ਰਾਜ ਆਗਾ, ਦੱਸ ਮੈਨੂੰ ਵੀ ਫਿਰ।
ਪੁੱਤ ਤੂੰ ਤੇ ਗੁਰੀ ਨਾ ਸਕੇ ਭਾਈਓ, ਮੈਂ ਗੋਦ ਪਾਇਆ ਹੋਇਆ, ਮੈਂ ਤਾਂ ਕਰਕੇ ਮੇਰਾ ਢਿੱਡ ਮੱਚਦਾ ਗਾ। ਪੁੱਤ ਬਣ ਕੇ ਤੂੰ ਸੁਧਰ ਜਾ, ਐਦੂ ਬਾਅਦ ਨਾ ਇਹੋ ਜਿਹਾ ਕੁਛ ਕਰੀਂ। ਪੁੱਤ ਮੈਂ ਤੇਰੀ ਤਾਈ ਨਹੀਂ, ਮੈਂ ਤੇਰੀ ਮਾਂ ਗੀ। ਗੁਰੀ ਦੀ ਤੇ ਤੇਰੀ ਨਾ ਮਾਂ ਇੱਕ ਹੀ ਆ, ਮੈਂ ਹੀ ਆ। ਇਹ ਤਾਂ ਨਾ ਵੀਰਪਾਲ ਦੇ ਨਾ ਲਾਦ ਨਹੀਂ ਸੀ, ਉਹਨਾਂ ਨੇ ਨਾ ਗੋਦ ਲੈ ਲਿਆ ਸੀ ਤੂੰ, ਮੇਰਾ ਤਾਂ ਢਿੱਡ ਮੱਚਦਾ ਗਾ। ਪੁੱਤ ਇਹੋ ਜਿਹਾ ਕੰਮ ਨਾ ਕਰ ਤੂੰ।
ਤਾਈ ਫਿਰ ਇਹ ਮੈਨੂੰ ਮੰਮੀ, ਫਿਰ ਤੂੰ ਮੇਰੀ ਮੰਮੀ ਲੱਗਦੀ ਹੈ?
ਮੈਂ ਤੇਰੀ ਮੰਮੀ ਆ ਪੁੱਤ।
ਮੈਨੂੰ ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ?
ਪੁੱਤ ਮੈਂ ਕਿਵੇਂ ਦੱਸਦੀ, ਤੂੰ ਉਹਨਾਂ ਨੇ ਗੋਦ ਲੈਤਾ ਹੋਇਆ ਸੀ, ਉਹਨਾਂ ਨੂੰ ਕਿਹੜਾ ਤੂੰ ਡੇਗਿਆ ਹੋਇਆਗਾ? ਪਿਆਰਾ ਤਾਂ ਉਹਨਾਂ ਹੀ ਆਗਾ ਤੂੰ ਵੀ। ਉਹ ਤੈਨੂੰ ਸਮਝਾਉਂਦੇ ਨੇਗੇ, ਤੂੰ ਪਰ ਸਮਝ ਜਾ। ਮੇਰਾ ਢਿੱਡ ਮੱਚਦਾ ਪੁੱਤ, ਕਦੇ ਤੈਨੂੰ ਪੁੱਠਾ ਸਿੱਧਾ ਬੋਲਦੇ ਨੇਗੇ।
ਮੈਂ ਝੱਲ ਨਹੀਂ ਸਕਦੀ ਗੀ। ਸਿਆਣਾ ਪੁੱਤ ਬਣ ਕੇ ਹੁਣ ਨਾ ਇਹੋ ਜਿਹਾ ਕੁਛ ਕਰੀ, ਚੰਗਾ?
ਠੀਕ ਆ।
ਬਾਹਲਾ ਸਿਆਣਾ ਮੇਰਾ ਪੁੱਤ, ਮੇਰੇ ਤਾਂ ਦੋਨੇ ਪੁੱਤੋਂ ਪੁੱਤ। ਗੁਰੀ ਵਰਗਾ ਬਣ ਕੇ ਦਿਖਾ ਦੀ, ਚੰਗਾ ਮੈਨੂੰ? ਹੁਣ ਨਾਲੇ ਪੜ੍ਹਨਾ, ਨਾਲੇ ਪੁੱਤ ਇਹ ਨਸ਼ੇ ਪੱਤਾ ਨਹੀਂ ਕਰਨਾ। ਜੇ ਕਰਦਾ ਨਾ, ਦਵਾਈ ਦਵਾ ਦਾਂਗੇ ਤੈਨੂੰ।
ਠੀਕ ਆ ਮੰਮੀ।
ਹਾਂ, ਗਲਤੀ ਮੰਨਦੇ ਹੁੰਦੇ ਨੇ ਮਾਂ ਪਿਓ ਮੂਹਰੇ, ਬੋਲਦੇ ਨਹੀਂ ਹੁੰਦੇ ਪੁੱਤ।
ਫਿਰ ਹੁਣ ਇਹਨਾਂ ਤੋਂ ਗਲਤੀ ਮੰਨਦਾ ਮੈਂ?
ਹਾਂ, ਗਲਤੀ ਮੰਨ, ਤੇਰੀ ਵੀ ਦਾਦੀ ਆ, ਤੇਰੀ ਮਾਂ ਗੀ, ਗਲਤੀ ਮੰਨ। ਉਹਨਾਂ ਨੂੰ ਇਹ ਨਾ ਪਤਾ ਲੱਗੇ ਵੀ ਇਹਨੂੰ ਪਤਾ ਲੱਗ ਗਿਆ ਵੀ ਇਹਦੀ ਮਾਂ ਨੇ ਸਾਰਾ ਦੱਸਤਾ। ਪੁੱਤ, ਉਹਨਾਂ ਨੂੰ ਮਾਂ ਬਣਾ ਕੇ ਰੱਖੀ, ਚੰਗਾ?
ਠੀਕ ਆ ਮੰਮੀ।
ਹਾਂ, ਫਰਕ ਨਹੀਂ ਪਾਉਣਾ ਆਪਾਂ ਘਰੇ, ਠੀਕ ਆ?
ਠੀਕ ਆ।
ਗਲਤੀ ਮੰਨ ਪੁੱਤ ਜਾ ਕੇ।
ਮੈਥੋਂ ਗਲਤੀ ਹੋ ਗਈ ਬੇਬੇ, ਮੰਮੀ, ਮੈਂ ਹੁਣ ਨਹੀਂ ਕੁਛ ਕਰਦਾ ਗਾ ਨਸ਼ਾ ਪੱਤਾ।
ਚੰਗਾ ਭੁੱਲਿਆ ਰਾਹ ਪੈ ਗਿਆ ਹੈ।
ਖੜਾ ਹੋ ਜਾ, ਤਾਂ ਬਹਿ ਜਾ।
ਚੱਲ ਕਰਕੇ ਵਗ ਗਿਆ ਸੀਗਾ ਰੁੱਸ ਕੇ, ਹੁਣ ਘਰੇ ਆ ਗਿਆ। ਕੋਈ ਨਹੀਂ, ਹੁਣ ਤਾਂ ਤੈਨੂੰ ਬਖਸ਼ ਦਾਂਗੇ, ਕੋਈ ਗੱਲ ਨਹੀਂ। ਐਦੋਂ ਮੁੜ ਕੇ ਨਾ ਇਹ ਕੰਮ ਕਰੀ।
ਮੈਂ ਹੁਣ ਨਹੀਂ ਨਸ਼ਾ ਕਰਦਾ ਮੰਮੀ।
ਹਾਂ, ਬਸ ਠੀਕ ਹੈ,
ਹਾਂ, ਚੱਲ ਹੁਣ ਪੜਨ ਪੁੜਨ ਦਾ ਕਰੀ ਹੈ।
ਮੇਰਾ ਦਾਖਲਾ ਭਰ ਦੋ ਮੈਂ
ਪੜਨ ਦਾ ਕਰ ਲੈ ਹੁਣ
ਹਾਂ, ਭਰਾਂਗੇ।
11ਵੀਂ ਕਰਨ ਲੱਗੇ।
ਪਰਾਂਗੇ।
ਤੇ ਨਾਲੇ ਤੂੰ ਹੁਣ ਆਪਦਾ ਪੜ੍ਹਾਈ ਕਨੀ ਧਿਆਨ ਦੇਈਂ, ਤੇ ਨਾਲੇ ਜਿਹੜੇ ਨਾਲ ਰਲਦਾ ਰੁਲਦਾ ਨਾ, ਹੁਣ ਉਹਨਾਂ ਨਾਲ ਨਾ ਜਾਇਆ ਕਰੀ,
ਉਹਨਾਂ ਨਾਲ ਰਲੀ ਨਾ ਬਸ।
ਕਿਸੇ ਨਾਲ ਨਹੀਂ
ਠੀਕ ਹੈ?
ਆਹੋ,
ਰਲਦਾ।
ਹਾਂ, ਆਪਦਾ ਘਰੇ ਪੈ ਜਾਇਆ ਕਰ ਬੇਸ਼ੱਕ ਵਿਹਲਾ, ਬਾਹਰ ਨਾ ਨਿਕਲਿਆ ਕਰ।
ਠੀਕ।
ਸਿਆਣਾ ਸਿਆਣਾ, ਚੱਲ ਠੀਕ ਹੈ।
ਹਾਂ।